ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਸੱਜਣੋ, ਕਿੱਦਾਂ, ਠੀਕ ਠਾਕ ਹੈ ਜੀ?
ਹੂੰ।
ਤੇ ਉਮੀਦ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ।
ਹਾਂਜੀ।
ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ, ਕਾਮਨਾ ਵੀ ਇਹੋ ਹੀ ਕਰਦੇ ਆ ਕਿ ਸਾਰੇ ਭੈਣ ਭਰਾ ਸਾਡੇ ਚੜ੍ਹਦੀ ਕਲਾ ਚ ਰੱਖੀ ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਕਮਾਈ ਦੇਈਂ ਸਾਡੇ ਭੈਣ ਭਰਾਵਾਂ ਨੂੰ, ਹਨਾ?
ਹੂੰ। ਦੇਣ, ਹਾਂ। ਹੂੰ, ਬਿਲਕੁਲ ਜੀ।
ਸਾਡਾ ਪਰਿਵਾਰ ਆ ਜਿਹੜਾ ਹੱਸਦਾ ਰਹੇ, ਵਸਦਾ ਰਹੇ, ਸਦਾ ਖੁਸ਼ ਰਹੇ
ਹੂੰ ਹੂੰ ਹੂੰ
ਤੇ ਕੋਈ ਵੀ ਭਰਾ ਤੰਗੀ 'ਚ ਨਾ ਰਹੇ।
ਹੂੰ। ਜੀ।
ਬਸ ਸਾਡੀ ਤੇ ਇਹੋ ਹੀ ਕਾਮਨਾ ਹੈ ਪ੍ਰਮਾਤਮਾ ਅੱਗੇ।
ਹੂੰ
ਜਿੰਨੇ ਵੀ ਭਰਾ ਸਾਡੇ ਨਾਲ ਜੁੜੇ ਆ, ਸਾਡੇ ਨਾਲ ਹੱਸਦੇ ਖੇਡਦੇ ਆ, ਸਾਰੇ ਭਰਾ ਆਪਦੀ ਜ਼ਿੰਦਗੀ 'ਚ ਰੀਅਲ ਖੁਸ਼ ਰਹਿਣ, ਰੀਅਲ ਵੀ ਖੁਸ਼ ਰਹਿਣ, ਫੇਰ ਨਜ਼ਾਰਾ ਆਉਂਦਾ, ਹਨਾ?
ਹੂੰ। ਬਿਲਕੁਲ ਜੀ। ਹੂੰ
ਤੇ ਬਾਕੀ ਚਲੋ ਅਸੀਂ ਤਾਂ ਹੁਣ ਹੋ ਗਏ ਸਟਾਰਟ ਜੀ ਆਪਦੇ ਕੰਮਾਂ ਤੇ।
ਹੂੰ ਹੂੰ।
ਚੱਕ ਲਏ ਸੰਦ, ਕੱਢ ਲਿਆ ਲਸਣ।
ਕੀ ਚੱਕ ਲਿਆ ਬਾਬੇ? ਲਸਣ ਚੱਕ ਲਿਆ।
ਹੂੰ।
ਹੂੰ ਹੂੰ।
ਹੁਣ ਤਾਂ ਖੋਲ, ਹਾਂ, ਖੋਲ ਲਈ ਘੋੜੀ, ਹਨਾ, ਚੱਕ ਲਈ ਬੰਦੂਕ ਤੇ ਹੋ ਗਏ ਕੰਮ ਸਿੱਧੇ।
ਇਧਰ ਮੈਂ ਚੱਕ ਲਏ ਬਈ ਗੰਢੇ। ਹੂੰ ਹੂੰ।
ਹੁਣ ਮੋਰਚੇ ਹੁਣ ਲਾਵਾਂਗੇ।
ਹਾਂ,
ਆਪਣੇ ਇਹੀ ਹਥਿਆਰ ਆ।
ਬਿਲਕੁਲ ਜੀ।
ਹਮ, ਜਿਵੇਂ ਨਾ ਮੈਂ ਜਦੋਂ ਬਦਮਾਸ਼ੀ ਚੋਂ ਹਟਿਆ ਹਟਿਆ ਤੇ ਆਪਾਂ ਇੱਥੇ ਸਕੂਲ 'ਚ ਪਾਇਆ ਸੀ ਹਿੱਸਾ ਮੈਂ, ਤੇ ਸਕੂਲ 'ਚ ਜਾਣ ਲੱਗ ਗਈ ਰਾਜੂ, ਤੇ ਜਵਾਕ ਬਦੈਗੀ ਪਾਰਟੀ ਨਹੀਂ ਦਿੰਦੇ ਹੁੰਦੇ,
ਅੱਛਾ ਜੀ। ਹੂੰ। ਹਾਂ। ਹਾਂਜੀ
ਤੇ ਉਹ ਦਿੰਦੇ ਹੁੰਦੇ ਉਦੋਂ ਤੇ ਮੈਡਮਾਂ ਬੋਲਦੀਆਂ ਹੁੰਦੀਆਂ ਖਨੀ ਕਿਵੇਂ ਜੇ ਜਵਾਕ ਜੇ ਗਾਣੇ ਜੇ ਲਾਉਂਦੇ ਹੁੰਦੇ ਆ ਨਾ, ਇੱਕ ਹੁੰਦਾ ਨਾ ਜਗਾੜ ਜਿਹਾ, ਮੈਨੂੰ ਤਾਂ ਪਤਾ ਨਹੀਂ ਸੀ ਹੈਂ।
ਹਾਂਜੀ। ਹਾਂ, ਕਮੈਂਟ ਲਾਉਂਦੇ ਹੁੰਦੇ ਆ, ਕਮੈਂਟ ਲਾਉਂਦੇ ਹੁੰਦੇ ਸਾਰਿਆਂ ਉੱਤੇ।
ਹਾਂ, ਤੇ ਉਹ ਜਦੋਂ ਇਹ ਚੜੀ ਤੇ ਉਹਨਾਂ ਨੇ ਗੀਤ ਲਾਤਾ, ਧੱਕ ਕੇ ਤੇਰਾ ਹੁਸਨ ਸੋਹਣੀ ਆ ਕਿ ਹੱਥੋਂ ਹਥਿਆਰ ਗਏ।
ਹਾਂ। ਹੂੰ। ਹਾਂ
ਇਹ ਭੱਜ ਕੇ ਥੱਲੇ ਉਤਰੇ ਆਹ ਕੀ ਲਾਤਾ ਗਿਆ।
ਹਾਂ
ਤੇ ਉਹ ਕਹਿੰਦੇ ਮੈਡਮ ਹੋਰ ਕੀ ਕਹੀਏ, ਬੰਦਾ ਗੋਲੀਆਂ ਚਲਾਉਂਦਾ ਚਲਾਉਂਦਾ ਕੈਂਚੀਆਂ ਚਲਾਉਣ ਤਾਂ ਲਾਤਾ ਆ ਗਿਆ।
ਹਾਂ, ਸਹੀ ਗੱਲ ਆ ਜੀ।
ਬਹੁਤ ਹੱਸੇ ਯਾਰ, ਮੈਂ ਕਿਹਾ ਯਾਰ ਸਹੀ ਗੱਲ ਆ।
ਹਾਂ।
ਉਹ ਤਾਂ ਮੇਰੇ ਕੱਪੜੇ ਦੀ ਦੁਕਾਨ ਸੀ, ਕਹਿੰਦੇ ਉਹ ਬੈਠਾ ਗਾਜ ਤੇ ਕੈਂਚੀ ਲਈ ਉਂਝੇ ਲਾਇਆ।
ਅੱਛਾ। ਹਾਂ, ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਆ।
ਨਹੀਂ ਯਾਰ, ਇਹ ਵੀ ਪਰਮਾਤਮਾ ਦੀ ਦੇਣ ਹੁੰਦੀ ਹੈ, ਚੰਗਾ ਜੀਵਨ ਸਾਥੀ ਹੈ ਨਾ, ਤੇ ਜਿਹਨੇ ਸੁਧਾਰ ਲਿਆ।
ਹਾਂ, ਬਿਲਕੁਲ ਜੀ। ਹੂੰ। ਨਹੀਂ, ਇਹ ਰਾਹ ਤੋਂ ਮੁੜਨਾ ਬਹੁਤ ਔਖਾ ਜੀ, ਹੈਨਾ?
ਬਹੁਤ ਔਖਾ, ਬਹੁਤ ਔਖਾ, ਕਹਿਣਾ ਸੌਖਾ ਬਈ,
ਹੂੰ, ਸਹੀ ਗੱਲ ਆ ਜੀ।
ਬਹੁਤ ਅੜਚਣਾ ਆਉਂਦੀਆਂ ਮੁੜਨ ਲੱਗਿਆਂ ਨੂੰ।
ਹਾਂ, ਇਹ ਰਾਹ ਤੇ ਜਾਣ ਵਾਲਾ ਰਾਹ ਹੀ ਹੈ, ਮੁੜਨ ਵਾਲਾ ਤਾਂ ਹੈ ਹੀ ਨਹੀਂ ਇਹ ਰਾਹ।
ਵੜਨ ਲੱਗਿਆਂ ਨੂੰ ਇਸ ਰਾਹ ਦੇ ਉੱਤੇ ਇੰਨਾ ਸਾਫ਼ ਸੁਥਰਾ ਰਸਤਾ ਨਾ, ਤੁਹਾਨੂੰ ਭੋਰਾ ਵੀ ਡਿੱਕਾ ਨਹੀਂ ਪੈਣਾ, ਠੀਕ ਹੈ?
ਹਾਂ ਹਾਂ। ਹੂੰ।
ਜਿਵੇਂ ਮਰਜ਼ੀ ਹੱਸਦੇ ਖੇਡਦੇ ਨੱਚਦੇ ਟੱਪਦੇ ਵੜ ਜਾਓ, ਪਤਾ ਹੀ ਨਹੀਂ ਲੱਗਣਾ।
ਹਾਂ ਹਾਂ
ਜਦੋਂ ਤੁਸੀਂ ਮੁੜੋਗੇ ਨਾ, ਇੰਨੀ ਕੁ ਅੜਚਣ ਪੈਣੀ ਆ ਤੁਹਾਨੂੰ ਮੁੜਨ ਲੱਗਿਆ।
ਹਾਂ। ਸਹੀ ਗੱਲ ਹੈ ਜੀ।
ਤੁਹਾਡਾ ਕਈ ਵਾਰੀ ਮਨ ਅੱਕੂ ਮੁੜਨ ਲੱਗਿਆ ਦਾ ਵੀ ਨਹੀਂ ਮੁੜਨਾ ਯਾਰ, ਤੁਰਿਆ ਚੱਲ।
ਹਾਂ।
ਫੇਰ ਤੁਸੀਂ ਕਹੋਗੇ ਮੁੜ ਚੱਲ, ਫੇਰ ਕਹੋਗੇ ਤੁਰਿਆ ਚੱਲ, ਆਹ ਕੰਮ ਹੁੰਦਾ।
ਹੂੰ। ਹਾਂ ਹਾਂ।
ਫੇਰ ਕੋਈ ਕਰਮ ਵਾਲਾ ਹੀ ਮੁੜਦਾ ਬਾਈ, ਹਨਾ?
ਸਹੀ ਗੱਲ ਹੈ ਜੀ। ਹੂੰ, ਇਹਨਾਂ ਰਾਵਾਂ ਤੋਂ ਮੁੜਨਾ ਬਹੁਤ ਔਖਾ ਹੈ।
ਹੂੰ ਬਸ ਪ੍ਰਮਾਤਮਾ ਸਭ ਨੂੰ ਮੋੜ ਕੇ ਰੱਖੇ,
ਹੂੰ।
ਸਭ ਨੂੰ ਮੋੜ ਕੇ ਰੱਖੇ, ਆਪਾਂ ਤਾਂ ਇਹੀ ਕਹਿੰਦੇ ਆ।
ਬਿਲਕੁਲ ਜੀ।
ਤੇ ਆ ਜਾਓ ਜੀ, ਅੱਜ ਦਾ ਦਿਨ ਕਿਵੇਂ ਲੰਘਦਾ ਵੇਹਨੇ ਆਪਾਂ, ਹਨਾ?
ਹੂੰ ਹੂੰ।
ਤੇ ਬਾਕੀ ਤੁਸੀਂ ਵੀ ਜ਼ਰੂਰ ਅਰਦਾਸ ਕਰਿਆ ਕਰੋ, ਸਾਰੇ ਭਰਾ ਉੱਠ ਕੇ ਸਭ ਦਾ ਭਲਾ ਮੰਗਿਆ ਕਰੋ ਉੱਠਣ ਸਾਰ, ਠੀਕ ਹੈ ਨਾ?
ਹੂੰ, ਬਿਲਕੁਲ ਜੀ। ਹੂੰ।
ਇੱਕ ਨਾ ਉੱਠਣ ਸਾਰ ਆਪਦੇ ਹੀ
ਹੂੰ।
ਮੂੰਹ ਤੇ ਹੱਥ ਮਾਰ ਕੇ ਆਪਦਾ ਹੀ ਹੱਥ ਪੈਰ ਦੇਖਿਆ ਕਰੋ ਯਾਰ, ਆਪਦੇ ਆਪ ਨੂੰ ਹੀ ਝਾਤੀ ਮਾਰਿਆ ਕਰੋ।
ਹਾਂ। ਹੂੰ, ਸਹੀ ਗੱਲ ਹੈ ਜੀ।
ਦੂਜੇ ਨੂੰ ਦੇਖਣ ਨਾਲੋਂ ਨਾ ਆਪਦੇ ਆਪ ਨੂੰ ਦੇਖਿਆ, ਤੁਹਾਡਾ ਦਿਨ ਵਧੀਆ ਲੰਘੂਗਾ।
ਹੂੰ, ਬਿਲਕੁਲ ਜੀ। ਹੂੰ।
ਜਦੋਂ ਉੱਠਣ ਸਾਰ ਅਸੀਂ ਆਪ ਤੋਂ ਵੱਡੇ ਨੂੰ ਵੇਖਦੇ ਨਾ, ਫਿਰ ਦਿਨ ਖਰਾਬ ਹੋ ਜਾਂਦਾ।
ਹੂੰ।
ਇਸ ਕਰਕੇ ਆਪਦੇ ਆਪ ਨੂੰ ਹੀ ਰਾਜਾ ਮੰਨੋ, ਹੀਰੋ ਮੰਨੋ, ਆਪਦੇ ਆਪ ਨੂੰ ਹੀ ਸਾਰਾ ਕੁਝ ਮੰਨਿਆ ਕਰੋ।
ਹੂੰ। ਹੂੰ। ਹਾਂ, ਮੈਂ ਹੀ ਆ। ਠੀਕ ਹੈ।
ਜਿਹੋ ਜਿਹਾ ਆਪਦੇ ਆਪ ਨੂੰ ਮੰਨੋਗੇ, ਉਹੋ ਜਿਹੇ ਬਣ ਜਾਓਗੇ।
ਬਿਲਕੁਲ ਜੀ।
ਜਿਵੇਂ ਵੀਡੀਓ 'ਚ ਕੱਲ੍ਹ ਵਾਲੀ 'ਚ ਮੈਂ ਇਹੀ ਕਿਹਾ
ਹੂੰ।
ਕਿ ਹਰ ਬੱਚਾ ਜੰਮਣ ਵਾਲਾ ਆਮ ਨਹੀਂ ਹੁੰਦਾ,
ਹੂੰ।
ਪਤਾ ਹੀ ਨਹੀਂ ਉਹ ਕੀ ਹੈ, ਪਰ ਆਪਾਂ ਬਣਾ ਦਿੰਦੇ ਹਾਂ ਆਮ ਉਹਨੂੰ, ਹਨਾ?
ਸਹੀ ਗੱਲ ਹੈ ਜੀ। ਹੂੰ। ਬਿਲਕੁਲ ਜੀ।
ਇਸ ਕਰਕੇ ਵੀ ਪੰਖ ਨਾ ਕੁਤਰਿਆ ਕਰੋ ਕਿਸੇ ਦੇ, ਉੱਡਣ ਦਿਓ ਯਾਰ, ਦੇਖਾਂਗੇ ਕਿੱਡੀ ਉਡਾਰੀ ਮਾਰਦਾ।
ਹੂੰ। ਹੂੰ। ਹੂੰ।
ਇਧਰ ਗੱਭਰੂ ਛੱਡਿਆ ਵਾ ਮੇਰਾ ਬਾਲਾ ਜੀ, ਨਾ ਬਸ ਕੋਈ ਕਹਿਣ ਡਿੱਕਾ ਪਾਉਣਾ ਹਨਾ, ਤੇ ਨਹੀਂ ਆਪਣਾ ਤਾਂ ਖੁੱਲ੍ਹਾ ਹੀ ਛੱਡਿਆ ਵਾ, ਵੇਖਾਂ ਕਿੰਨਾ ਕੁ ਉੱਡਦਾ, ਕਿੰਨਾ ਕੁ ਉੱਚਾ ਨਿਕਲਦਾ।
ਹੂੰ। ਹੂੰ। ਸਹੀ ਗੱਲ ਹੈ ਜੀ।
ਮੈਂ ਕਿਹਾ ਪੁੱਤ ਹਾਂ, ਡੋਰ ਜ਼ਰੂਰ ਰੱਖਿਓ ਹੱਥ 'ਚ, ਢਿੱਲ ਦੇਈ ਚੱਲਿਓ, ਹੱਥ 'ਚ ਜ਼ਰੂਰ ਹੋਵੇ ਵੀ ਜੇ ਕਿਤੇ ਖਿੱਚਣੀ ਪਵੇ ਤਾਂ ਖਿੱਚ ਲਓ।
ਹੂੰ। ਹੂੰ। ਹਾਂ। ਬਿਲਕੁਲ ਜੀ। ਹਾਂ।
ਇਹ ਨਹੀਂ ਹੈਗਾ ਵੀ ਡੋਰ ਹੀ ਤੋੜ ਦੇਣੀ ਆ ਨਾ ਦੜਾਮਾਂ ਕੋਲੋਂ, ਵੀ ਖੁੱਲ੍ਹਾ ਹੀ ਉੱਡਣ ਦਿਓ, ਫੇਰ ਤਾਂ ਡਿੱਗੂਗਾ ਹੀ ਇੱਕ ਵਾਰ ਥਾਂ ਜਾ ਕੇ।
ਹੂੰ। ਹੂੰ। ਹੂੰ।
ਨਹੀਂ ਡਿੱਗਣ ਵੀ ਨਹੀਂ ਦੇਣਾ, ਸੰਭਾਲਣਾ ਵੀ ਐਂਡ ਤੇ, ਠੀਕ ਹੈ ਨਾ?
ਹੂੰ।
ਇਹ ਵੀ ਜ਼ਰੂਰੀ ਹੈ, ਕੰਟਰੋਲ ਹੱਥ 'ਚ ਰੱਖਣਾ।
ਹੂੰ। ਹੂੰ।
ਚਲੋ ਆਜੋ ਵੇਹਨੇ ਆਪਾਂ ਸਾਗ ਨੂੰ ਲਾਈਏ ਤੜਕੇ ਸੜਕੇ।
ਹਾਂਜੀ। ਠੀਕ ਹੈ ਜੀ।
ਹੋਰ ਸੁਣਾਓ ਜੀ, ਕਿੱਦਾਂ ਠੀਕ ਠਾਕ ਹੈ ਜੀ? ਤੇ ਅੱਜ ਤਾਂ ਯਾਰ ਧੁੰਦ ਹੀ ਬਾਹਲੀ ਆ, ਹੈਂ, ਬਾਹਲੀ ਧੁੰਦ ਆ, ਤੇ ਇਸ ਤੇ ਡੱਕਾ ਨਹੀਂ। ਬਾਬਾ ਸੁੱਖ ਰੱਖੇ। ਗੱਡੀ ਖੜਾਉਣ ਵਾਸਤੇ ਜਗ੍ਹਾ ਬਣਾਉਂਦੇ ਆ ਜੀ, ਆਪਣੇ ਕੋਲੇ ਨਾ ਗੱਡੀ ਲਾਉਣ ਵਾਸਤੇ ਜਗ੍ਹਾ ਹੈ ਨਹੀਂ। ਬਸ ਬਾਬੇ ਦੀ ਕਿਰਪਾ ਨਾਲ ਨਾ ਉਹ ਸਾਹਮਣੇ ਸਾਡੇ ਪਲਾਟ ਜੇ ਪਏ ਆ ਨਾ ਜਿਹੜੇ ਆਹ ਦਿਖਦੇ ਆ, ਇਹ ਨੇੜੇ ਵੀ ਹੈ ਤੇ ਮਾਰਚ ਵੀ ਹੈ, ਤੇ ਮੇਰੇ ਕੋਲੇ ਛੇ ਕੁ ਲੱਖ ਦਾ ਪਲਾਟ ਵੀ ਮਿਲ ਜੂ, ਸਾਢੇ ਛੇ ਲੱਖ ਦਾ।
ਮੋਗੀ ਤਾਂ ਬਾਹਲੇ ਮਹਿੰਗੇ ਬੈਠੇ ਇੱਥੇ ਯਾਰ, ਸਾਰਿਆਂ ਨਾਲੋਂ ਮਹਿੰਗਾ ਸਮਾਲਸਰ ਹੈ ਜੀ ਮੋਗੇ ਜ਼ਿਲ੍ਹੇ ਚੋਂ। ਸ਼ਹਿਰ ਦੇ ਬਰਾਬਰ ਆ ਪ੍ਰਾਪਰਟੀ ਦੇ ਰੇਟ ਜੀ। ਤੇ ਗੱਡੀਆਂ ਅੰਦਰ ਲਾਉਣੀਆਂ ਬਹੁਤ ਜ਼ਰੂਰੀ ਆ, ਤੇ ਉਹਦੇ ਬਿਨਾਂ ਗੱਲ ਨਹੀਂ ਬਣਦੀ ਯਾਰ। ਕੋਈ ਸ਼ੈੱਡ ਪਾ ਦਿਆਂਗੇ, ਉੱਥੇ ਖੜੀਆਂ ਰਿਹਾ ਕਰਨਗੀਆਂ ਆਪਦਾ, ਹਨਾ। ਕੋਈ ਕੰਮਕਾਰ ਵੀ ਕਰਨਾ, ਕੋਈ ਸੱਜਣ ਮਿੱਤਰ ਮਿਲਣ ਆਉਂਦੇ ਆ ਯਾਰ, ਕੋਈ ਜਗ੍ਹਾ ਖੁੱਲ੍ਹੀ ਚਾਹੀਦੀ ਬੈਠਣ ਨੂੰ, ਦਸ ਵੀਹ ਬੰਦੇ ਆਪਣੇ ਕੋਲੇ, ਹਨਾ, ਬਹੁਤ ਜ਼ਰੂਰੀ ਆ। ਕਰਦੇ ਆ ਹੱਲ ਭਰਾ ਤੁਹਾਡੀ ਕਿਰਪਾ ਨਾਲ। ਮੈਨੂੰ ਆਇਆ ਕਿ ਜੇ ਆਪਣੇ ਕੋਲੇ ਹੋਣ ਨਾ ਪੰਜ ਸੱਤ ਮਰਲੇ ਬਾਹਰ, ਨਾਲੇ ਤਾਂ ਆਪਣੀਆਂ ਗੱਡੀਆਂ ਖੜ੍ਹ ਜਾਣ ਤੇ ਨਾਲੇ ਸੱਜਣ ਮਿੱਤਰ ਬੈਠ ਜਿਆ ਕਰਨ, ਆਏ ਗਏ ਆਪਣੇ ਭਰਾ ਸਾਰੇ ਜਿਵੇਂ ਮਰਜ਼ੀ ਬੈਠੇ ਰਹਿਣ। ਤੇ ਹੋਰ ਸੁਣਾਓ ਕਿਵੇਂ ਬੇਟਾ?
ਵਧੀਆ, ਆਲ ਗੁੱਡ।
ਐ ਆਹ ਦੇਖੋ ਜੀ ਪੁੱਤ ਮੇਰਾ, ਆ ਜਾ ਪੁੱਤ।
ਸਤਿ ਸ੍ਰੀ ਅਕਾਲ ਜੀ ਪਿਆਰਿਓ, ਸਾਡੇ ਕਾਜੂ ਬਦਾਮ ਤੇ ਘੁਮਾਇਓ।
ਸਤਿ ਸ਼੍ਰੀ ਅਕਾਲ ਬੁਲਾ। ਹਾਂ, ਗੁੱਡ ਮਾਰਨਿੰਗ ਕਰਦੇ ਹੁੰਦੇ।
ਅਸੀਂ ਗੁੱਡ ਮਾਰਨਿੰਗ ਕਰਦੇ ਹੁੰਦੇ ਆ।
ਹਾਂ, ਐਂ ਕਰਦੇ ਹੁੰਦੇ ਬਈ ਆਪਣੇ ਬੱਚੇ ਗੁੱਡ ਮਾਰਨਿੰਗ।
ਹਾਂਜੀ, ਤੜਕੇ ਛੜਕੇ ਲੱਗ ਰਹੇ ਨੇ, ਬਾਬਾ ਜੀ ਲਾ ਰਹੇ ਨੇ ਤੜਕੇ।
ਮੈਂ ਕਹਿੰਦਾ ਸਮੈਲਾਂ ਆਉਣਗੀਆਂ, ਸਮੈਲਾਂ।
ਹਾਂ, ਸਮੈਲਾਂ ਆ ਰਹੀਆਂ ਬਾਬਾ ਜੀ, ਹਨਾ।
ਆ
ਕਾਲਾ ਭਰਾ ਵੀ ਸਾਡਾ ਬੈਠਾ ਏ, ਠੀਕ ਹੈ, ਸਿੱਖ ਰਿਹਾ ਬਾਬੇ ਤੋਂ।
ਹੂੰ
ਅਗਲਾ ਕਾਰੀਗਰ ਕਾਲਾ ਬਣੂਗਾ ਹੈ।
ਹਾਂ, ਕਾਲੇ ਸਹਿ ਕੇ ਦੁਬਈ ਜਾਣਾ ਬੇਟਾ।
ਹੂੰ ਹਾਂ, ਦੁਬਈ ਜਾਣਾ।
ਇਹ ਵੀ ਵਿਗੜਿਆ ਹੋਇਆ ਸਾਗ ਸੇ, ਇਹਨੂੰ ਵੀ ਸਿੱਧਾ ਕਰਾਂਗੇ।
ਹਾਂ ਹਾਂ
ਸਿਆਣੇ ਕਰਨੇ ਬੱਚੇ ਆਪਾਂ, ਇਹਦੇ ਜਿਹੜੇ ਵਿਗੜੇ ਹੋਏ ਬੱਚੇ ਆ ਸਾਰੇ ਸਿਆਣੇ ਕਰ ਦੇਣਾ, ਪਰ ਆਪ ਨਹੀਂ ਹੋਣਾ, ਠੀਕ ਹੈ ਨਾ?
ਹਾਂ, ਬਿਲਕੁਲ ਜੀ, ਭਰਾ ਨਿੱਕਾ। ਹਾਂ, ਤੁਸੀਂ ਤਾਂ ਸਿਆਣੇ ਹੀ ਆ ਬਾਬਾ ਜੀ।
ਨਹੀਂ ਯਾਰ, ਆਪਾਂ ਤਾਂ ਸਾਰਿਆਂ ਨਾਲੋਂ ਕਮਲੇ ਆਪਾਂ,
ਹੂੰ ਹੂੰ ਨਹੀਂ ਨਹੀਂ, ਹਾਂ,
ਠੀਕ ਹੈ। ਤੇ ਹਾਂ, ਲਵ you ਆ ਸਾਰੇ ਭਰਾਵਾਂ ਨੂੰ।
ਤਿਆਰੀ ਆ ਜੀ ਬਿਲਕੁਲ, ਤੇ ਬਸ ਤੜਕਾ ਲਾਤਾ ਏ, ਆਲਣ ਵੀ ਪੈ ਗਿਆ ਲਗਭਗ, ਠੀਕ ਆ। ਇੱਧਰ ਤਿਆਰੀ ਆ ਕੰਮ ਤੇ ਚੱਲੇ ਆ।
ਹਾਂਜੀ, ਚਲੋ ਆਪਾਂ ਅੱਜ ਬਿਜ਼ਨਸ ਤੇ ਚੱਲਦੇ ਆ ਜੀ, ਪਹਿਲਾ ਦਿਨ ਆ ਆਪਣਾ।
ਹਾਂਜੀ, ਕੰਮ ਤੇ।
ਮਾਸਟਰ ਜੀ ਚੱਲੀਏ?
ਹਾਂਜੀ ਹਾਂਜੀ, ਬਿਲਕੁਲ ਜੀ, ਤਿਆਰ ਆ, ਉੱਠੋ।
ਜੀ ਨਹੀਂ ਕਰਦਾ ਜਾਣ ਨੂੰ?
ਨਾ ਨਾ, ਜਮਾਂ ਜੀ ਕਰਦਾ ਹੈ ਪੂਰਾ, ਪਹਿਲੇ ਦਿਨ ਤਾਂ ਚੱਲੇ।
ਜਾਵੇਂਗਾ ਭੱਜਿਆ?
ਹੂੰ ਹਾਂ ਹਾਂ, ਭੱਜੇ।
ਜਾਵੇਂਗਾ ਭੱਜਿਆ? ਮੈਂ ਤਾਂ ਉਹਦੇ ਕਹਿਣ ਨੂੰ ਜਾਣਾ ਹੀ ਜਾਣਾ ਭਾਈ,
ਹੂੰ
ਠੀਕ ਆ ਨਾ? ਤੇ ਚਲੋ ਆ ਜਾਓ ਜੀ, ਦਿਖਾਉਂਦੇ ਆ ਤੁਹਾਨੂੰ ਰੰਗ ਭਾਗ ਉੱਥੇ ਚੱਲ ਕੇ, ਹਨਾ।
ਹਾਂ ਵੀ ਸੰਗਤੋ, ਚੱਲੀਏ ਜੀ।
ਤਿਆਰੀ ਆ,
ਲਓ ਜੀ, ਅੱਜ ਪਹਿਲੇ ਦਿਨ ਬਿਜ਼ਨਸ ਦੀ ਤਿਆਰੀ ਹੈ, ਬਿਜ਼ਨਸ ਤੇ ਚੱਲੇ ਆ ਜੀ।
ਫਤਿਹ ਬੁਲਾਓ।
ਠੀਕ ਹੈ ਜੀ, ਸਾਰੇ ਭਰਾ ਛੱਡੋ ਜਕਾਰਾ ਜੀ, ਬੋਲੇ ਸੋ ਨਿਹਾਲ, ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸੰਗਤੋ, ਚਲੋ ਵੀ ਸਜੋ।
ਲੋ ਜੀ।
ਹਾਂਜੀ, ਅੱਜ ਆਪਾਂ ਪਹਿਲੇ ਦਿਨ ਪਹੁੰਚਣ ਲੱਗੇ ਆ ਜੀ ਆਪਦੀ ਜਗ੍ਹਾ ਤੇ।
ਹਾਂ,
ਠੀਕ ਹੈ ਜੀ, ਤੇ ਸਾਰੇ ਭਰਾ ਤੇ ਸਾਡਾ ਜਿਹੜਾ ਕੰਮਕਾਰ ਆ ਵਧੀਆ ਚੱਲੇ, ਤੇ ਗਰੀਬ ਗੁਰਬਾ ਵੀ ਆਵੇ ਭਾਈ, ਹਨਾ, ਕਿਸੇ ਦਾ ਪੇਟ ਵੀ ਭਰ ਸਕੀਏ।
ਹੂੰ ਹੂੰ ਬਿਲਕੁਲ ਜੀ,
ਹਾਂ, ਤੇ ਉਹ ਸਾਰਿਆਂ ਨਾਲੋਂ ਪਹਿਲਾਂ
ਬਿਲਕੁਲ ਜੀ, ਸੇਵਾ ਵਾਲਾ ਹੀ ਕੰਮ ਆਪਣਾ ਕਿ ਨਹੀਂ ਬਾਬਾ ਜੀ?
ਹਾਂ ਜ਼ਰੂਰੀ ਆ।
ਲੰਗਰ ਹੀ। ਹਾਂ, ਲਓ ਜੀ, ਅੱਡਾ ਆ ਗਿਆ ਆਪਣਾ।
ਲਓ ਭਾਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਬੜੇ ਦਿਨਾਂ ਬਾਅਦ ਅੱਜ ਸਤਿ ਸ੍ਰੀ ਅਕਾਲ। ਬੜੇ ਦਿਨਾਂ ਬਾਅਦ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਡੇ ਤੇ ਰੌਣਕਾਂ ਲੱਗਣਗੀਆਂ। ਵਾਹਿਗੁਰੂ ਜੀ ਕੀ ਫਤਿਹ। ਬੜੇ ਦਿਨਾਂ ਬਾਅਦ ਬਾਬਾ ਜੀ ਅੱਜ ਇੱਥੇ ਰੌਣਕਾਂ ਲੱਗਣਗੀਆਂ ਨਾ, ਜਗ੍ਹਾ ਪਈ ਆ ਸੁੰਨੀ, ਹੁਣ ਫੇਰ ਰੌਣਕਾਂ ਲੱਗਣੀਆਂ ਸਟਾਰਟ ਹੋ ਜਾਣੀਆਂ। ਬਾਬਾ ਜੀ ਪਧਾਰਿਆ ਕਰਨਗੇ ਤੇ ਭਰਾ ਮਿਲਣ ਆਇਆ ਕਰਨਗੇ, ਪਿਆਰ ਕਰਨ ਵਾਲੇ ਭਰਾ। ਹਾਂਜੀ।
ਐਂ ਮਿਲ ਜਾਂਦੇ ਆ ਯਾਰਾਂ ਨੂੰ ਯਾਰ ਵਿਛੜੇ, ਹਨਾ।
ਹਾਂ,
ਇਹ ਕਹਿੰਦਾ ਮੈਂ ਵੀਡੀਓ ਬਹੁਤ ਵੇਹਨਾ ਬਾਈ ਤੇਰੀਆਂ ਯਾਰ, ਪਤਾ ਹੈ ਨਹੀਂ ਸੀਗਾ ਵੀ ਬਾਈ ਕੌਣ ਆ।
ਅੱਛਾ, ਹਾਂ
ਤੇ ਉਦੋਂ ਹੁਣ ਮੈਂ ਭਾਰਾ ਬਾਹਲਾ ਹੁੰਦਾ ਸੀ ਢਾਬਿਆਂ ਤੇ ਹੁੰਦਾ ਸੀ।
ਹਾਂ, ਅੱਛਾ,
ਹੈ ਬੰਦੇ ਆਪਣੇ ਹੀ ਆ, ਆਪਣੇ ਕੋਲੇ ਰਹਿੰਦੇ ਸੀ, ਟਰੱਕਾਂ ਵਾਲੇ ਹੈਗੇ ਆ।
ਹਾਂ
ਤੇ ਹੌਲੀ ਹੌਲੀ ਕਰਕੇ ਮੈਂ ਕਿਹਾ ਰਾਮੇ ਨੂੰ ਜਾਣਦਾ ਭੋਡੀ ਵਾਲੇ ਨੂੰ? ਕਹਿੰਦਾ ਹਾਂ। ਮੈਂ ਕਿਹਾ ਪ੍ਰਾਹੁਣਾ ਆਪਣਾ। ਕਹਿੰਦਾ ਯਾਰ ਤੇਰੇ ਤਾਂ ਹੋਟਲ ਨਹੀਂ ਖਾ ਰਹੀ ਨੀ ਤੂੰ। ਮੈਂ ਕਿਹਾ ਹਾਂ।
ਹਾਂ, ਪਹਿਲਾਂ ਪਛਾਣ ਨਹੀਂ ਆਈ।
ਹੌਲੀ ਹੌਲੀ ਲਾਈਨ ਤੇ ਆ ਗਿਆ। ਹਾਂ
ਹਾਂ, ਉਦੋਂ ਫਿਰ ਲੁੱਕ ਹੋਰ ਹੁੰਦੀ ਸੀ ਨਾ ਇਹ ਟੋਟਲੀ,
ਹਾਂ, ਹੌਲੀ
ਬਾਕੀ ਤਿੰਨ ਚਾਰ ਸਾਲ ਹੋ ਗਏ ਬਾਈ ਇਹ ਗੱਲ ਨੂੰ,
ਹਨਾ, ਉਦੋਂ ਫਿਰ ਕਲੀਨ।
ਜ਼ਿਆਦੇ ਟਾਈਮ ਹੋ ਗਿਆ,
ਹਾਂ
ਜ਼ਿਆਦਾ ਟਾਈਮ ਹੋ ਗਿਆ, ਚਾਰ ਸਾਲ ਤਾਂ ਮੰਨ ਕੇ ਚੱਲ।
ਜ਼ਿਆਦੇ ਹੋ ਗਿਆ, ਤਿੰਨ ਚਾਰ ਸਾਲ ਨਹੀਂ ਜ਼ਿਆਦੇ ਹੋ।
ਹਾਂ,
ਹਾਂ, ਭੁਲੇਖਾ ਪੈਂਦਾ ਹੀ ਆ ਫਿਰ।
ਉਹ ਗੱਲਾਂ ਤੋਂ ਬਾਅਦ ਚ ਪਛਾਣ ਆਈ ਮੈਨੂੰ।
ਅੱਛਾ,
ਹੂੰ।
ਚਲੋ ਕੋਈ ਨਹੀਂ, ਹੁਣ ਮਿਲਦੇ ਗਿਲਦੇ ਰਹਾਂਗੇ, ਹਨਾ,
ਬਹੁਤ ਹਾਂ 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 ਠੀਕ ਠੀਕ ਆ,
ਹਾਂ,
ਹੌਲੀ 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 ਹੌਲੀ। ਹੁਣ ਸਰਪੰਚ ਹੀ ਲੈ ਲਈ ਫਿਰ ਮੈਂਬਰੀ।
ਸਹੀ ਗੱਲ, ਸਹੀ ਗੱਲ। ਨਹੀਂ, ਮੈਂ ਨਹੀਂ। ਹਾਂ,
ਚਲੋ ਪੰਚਾਇਤ 'ਚ ਪੈਰ ਤਾਂ ਰੱਖਿਆ ਹਨਾ, ਵਧੀਆ ਗੱਲ ਹੈ ਯਾਰ।
ਹਾਂ ਹਾਂ। ਹੂੰ ਹੂੰ
ਵਧੀਆ, ਸਾਡੇ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ ਹੁਣ।
ਹੂੰ, ਸਹੀ ਗੱਲ ਹੈ।
ਜਿੰਨਾ ਚਿਰ ਸਾਡੀ ਨੌਜਵਾਨੀ ਨਹੀਂ ਨਾ ਅੱਗੇ ਆਉਂਦੀ, ਉਹਨਾਂ ਚਿਰ ਹੱਲ ਨਹੀਂ ਹੋਣਾ ਕੋਈ।
ਹਾਂ ਹਾਂ ਹਾਂ, ਸਹੀ ਗੱਲ ਹੈ।
ਹੱਲ ਹੀ ਫੇਰ ਹੋਣਾ ਪੰਜਾਬ ਦਾ, ਰਾਹ ਹੀ ਫੇਰ ਖੁੱਲਣਾ।
ਹੂੰ।
ਅੱਜ ਮੈਨੂੰ ਕਿੱਡੀ ਗੱਲ ਪਤਾ ਲੱਗੀ ਬਾਈ,
ਹੂੰ।
ਹਾਂ।
ਜਿਹੜੀ ਨੈਸਲੇ ਡੈਰੀ ਆ, ਉਹ ਪਿਛਲੇ ਦੋ ਸਾਲਾਂ ਤੋਂ ਪਲਾਂਟ ਲਵਾ ਰਹੀ ਆ ਲੋਕਾਂ ਦੇ ਖੇਤਾਂ 'ਚ ਫ੍ਰੀ।
ਅੱਛਾ ਜੀ। ਹਾਂ। ਅੱਛਾ।
ਦੋ ਸਾਲ ਤੋਂ ਕੰਮ ਕਰ ਰਹੀ ਆ ਉਹ।
ਹੈਂ।
ਹਾਂ, ਫਰੂਟਾਂ ਵਾਲੇ ਵੀ, ਦੂਜਾ ਸੁਹੰਜਣਾ, ਅਰਜਨ, ਕਿਹੜੇ ਕਿਹੜੇ ਵੀ ਜਾਣੀ ਮਤਲਬ ਕਿ ਚੰਗੇ ਬੂਟੇ ਆ, ਫ੍ਰੀ ਫ੍ਰੀ ਦੋ ਸਾਲ ਤੋਂ।
ਹਾਂ, ਠੀਕ ਆ। ਠੀਕ ਆ। ਹਾਂ, ਫ੍ਰੀ ਵੀ ਲਾਉਣ ਨੂੰ ਕੋਈ ਤਿਆਰ ਆ ਤਾਂ ਉੱਥੇ ਲਾਉਂਦੀ ਮਤਲਬ, ਠੀਕ ਆ।
ਹਾਂ, ਤੇ ਦਫ਼ਤਰ ਆ ਉਹਨਾਂ ਦਾ, ਤੇ ਬਿਆਸ ਵਾਲਿਆਂ ਦਾ ਡੇਰਾ ਨਹੀਂ ਗਾ ਮੋਗੇ, ਉਹਦੇ ਨਾਲ ਕਲੋਨੀ ਦੇ ਗੇਟ ਤੇ ਦਫ਼ਤਰ ਆ ਬਾਈ।
ਹਾਂ। ਬਹੁਤ ਵਧੀਆ ਗੱਲ ਆ ਜੀ ਇਹ ਤਾਂ।
ਤੇ ਮੈਂ ਉੱਥੇ ਜਾ ਕੇ ਆਇਆ ਉਹਨਾਂ ਕੋਲੇ, ਉੱਥੇ ਮੁੰਡੇ ਬਹੁਤ ਕੰਮ ਕਰਦੇ ਆ ਬਾਈ ਯਾਰ।
ਅੱਛਾ ਜੀ।
ਹਾਂ, ਮੁੰਡੇ ਕੁੜੀਆਂ ਕੰਮ ਕਰਦੇ ਆ। ਫੇਰ ਹੁਣ ਉਹ ਕਹਿੰਦੇ ਠੰਡ ਕਰਕੇ ਪਲਾਂਟ ਲਾਉਣੇ ਬੰਦ ਆ ਨਾ, ਤੇ ਹੁਣ ਉਹਨਾਂ ਦਾ ਦੇਖ ਰੇਖ ਕਰਦੇ ਆ ਜਾ ਕੇ ਵੀ ਸੰਭਾਲੇ ਆ ਫਾਰਮਰ ਨੇ।
ਹਾਂ। ਸੰਭਾਲਿਆ ਕਿ ਨਹੀਂ, ਠੀਕ ਹੈ, ਠੀਕ ਹੈ।
ਹੈਂ, ਕਿੱਡੀ ਵੱਡੀ ਗੱਲ ਆ ਯਾਰ।
ਹੂੰ, ਬਹੁਤ ਵਧੀਆ ਜੀ।
ਸਾਰੇ ਭਰਾ ਜ਼ਿੰਮੇਵਾਰੀ ਸਮਝਿਆ ਕਰੋ ਯਾਰ, ਹਨਾ, ਬੂਟੇ ਲਾਓ।
ਇਹ ਉਪਰਾਲਾ ਬਹੁਤ ਵਧੀਆ, ਹਾਂ।
ਮੈਂ ਤਾਂ ਕਹਿੰਦਾ ਪਿੰਡਾਂ ਦੀਆਂ ਜਿਹੜੀਆਂ ਗਲੀਆਂ ਨਾ, ਪਿੰਡਾਂ ਦੀਆਂ ਫਿਰਨੀਆਂ ਤੇ ਫਰੂਟਾਂ ਦੇ ਬੂਟੇ ਚਾਹੀਦੇ ਆ।
ਹਾਂ।
ਆਪਣੇ ਹੁੰਦਾ ਕੀ ਨਹੀਂ, ਅਮਰੂਦ ਆ, ਸੰਤਰਾ, ਕਿੰਨੂ ਆ, ਜਾਮਣ ਆ, ਆੜੂ ਆ, ਚੀਕੂ ਆ, ਦੁਨੀਆ ਭਰ ਦਾ ਹੁੰਦਾ ਯਾਰ।
ਹਾਂ, ਸਾਰਾ ਕੁਝ ਹੁੰਦਾ। ਹੂੰ ਹੂੰ ਹੂੰ।
ਲੈ ਕੇਰਾਂ ਲਾ ਦਿਓ ਤੇ ਜਵਾਕ ਯਾਰ ਨਜ਼ਾਰਿਆਂ ਨਾਲ ਖਾਣਗੇ ਯਾਰ।
ਬਿਲਕੁਲ ਜੀ। ਹੂੰ। ਹੂੰ।
ਬਾਬਾ ਬੱਲੇ ਬੱਲੇ ਹੁੰਦੀ ਕਿ ਨਹੀਂ?
ਹਾਂ, ਹੈਂ, ਖੁਸ਼ ਹੋ ਕੇ
ਹੂੰ।
ਬੱਲੇ ਬੱਲੇ ਹੈਂ,
ਖਾਣ ਬੱਚੇ ਯਾਰ।
ਹੂੰ।
ਸਾਨੂੰ ਤਾਂ ਮੁੱਲ ਲੈਣ ਦੀ ਲੋੜ ਨਹੀਂ ਸਾਡੇ ਜਵਾਕਾਂ ਨੂੰ, ਹਨਾ, ਪਰ ਉਪਰਾਲਾ ਨਹੀਂ ਕਰਦਾ।
ਬਿਲਕੁਲ ਜੀ। ਹੂੰ।
ਹਰੇਕ ਕਹਿੰਦਾ ਯਾਰ ਮੇਰੇ ਘਰ ਮੂਹਰੇ ਨਾ ਬੂਟਾ ਹੋਵੇ, ਹੋਵੇ ਦੂਜੇ ਦੇ ਮੂਹਰੇ, ਫਲ ਜ਼ਰੂਰ ਲੱਗੇ, ਹਨਾ,
ਹੂੰ, ਹਾਂ।
ਹਾਂ, ਸਹੀ ਗੱਲ ਆ ਜੀ।
ਪਰ ਸਾਡੇ ਬਾਹਰ ਚ ਨਾ। ਇਹ ਪਤਾ ਨਹੀਂ ਕੀ ਸਾਲਾ ਚੱਕਰ ਹੈ ਯਾਰ, ਹਨਾ।
ਹੂੰ। ਹਾਂ।
ਨੈਸਲੇ ਉਪਰਾਲਾ ਵਧੀਆ ਕੀਤਾ ਕਿ ਨਹੀਂ ਬਾਬਾ?
ਪੂਰਾ ਵਧੀਆ ਯਾਰ, ਘੈਂਟ ਆ ਯਾਰ, ਆਪਾਂ ਨੂੰ ਤਾਂ ਅੱਜ ਪਤਾ ਲੱਗਿਆ ਯਾਰ।
ਹੈਂ,
ਨੈਸਲੇ ਦਾ ਬੰਦਾ ਨਾ ਬਾਬਾ ਇਹ ਤਾਂ ਕਰਕੇ।
ਹਾਂ ਨਹੀਂ ਯਾਰ, ਗੱਲ ਬਹੁਤ ਵੱਡੀ ਆ। ਮੈਨੂੰ ਵਿੱਚੇ ਵਿੱਚ ਆਪਾਂ ਨੂੰ ਕਿਹੜਾ ਪਤਾ ਹੁਣ ਬੂਟੇ ਲਾਈ ਜਾਂਦੇ ਹੋ ਯਾਰ, ਦੋ ਸਾਲ ਤੋਂ ਕੰਮ ਚੱਲ ਰਿਹਾ, ਪਤਾ ਅੱਜ ਲੱਗਿਆ ਆਪਾਂ ਨੂੰ।
ਸਹੀ ਗੱਲ ਆ ਜੀ। ਬਹੁਤ ਵੱਡਾ ਉਪਰਾਲਾ ਜੀ।
ਬੋਲਣਾ ਵੀ ਹੱਕ ਆ, ਜਿਹੜੀ ਚੰਗੀ ਚੀਜ਼ ਆ ਉਹਦੇ ਲਈ ਬੋਲੋ,
ਬੋਲੋ।
ਬਹੁਤ ਬੂਟਾ ਲਾਇਆ ਬਾਬਾ
ਕਿਉਂਕਿ ਹੋਰ ਉਪਰਾਲਾ ਕਰੇ ਕੋਈ।
ਹੂੰ।
ਇਹ ਨੈਸਲੇ ਡੈਰੀ ਕਰ ਰਹੀ ਹੈ ਮੋਗੇ ਵਾਲੀ,
ਨੈਸਲੇ ਨੇ, ਬਹੁਤ ਬੂਟਾ ਲਾਇਆ।
ਹੂੰ, ਬਹੁਤ ਵਧੀਆ ਗੱਲ ਆ ਜੀ।
ਦੋ ਸਾਲ ਤੋਂ ਕੰਮ ਚੱਲ ਰਿਹਾ ਯਾਰ, ਸਾਨੂੰ ਪਤਾ ਹੀ ਨਹੀਂ,
ਹੂੰ। ਹੂੰ।
ਹਨਾ। ਚਲੋ ਵਧੀਆ, ਸਾਰੇ ਭਰਾ ਕਰਿਆ ਕਰੋ, ਠੀਕ ਹੈ,
ਵਧੀਆ ਗੱਲ ਆ ਜੀ। ਹੂੰ।
ਠੀਕ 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 ਹੈ ਬਾਬਾ, ਠੀਕ ਠੀਕ।
ਜ਼ਰੂਰ ਮਿਲਦੇ ਗਿਲਦੇ ਰਹਾਂਗੇ ਭਾਈ।
ਜ਼ਰੂਰ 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 ਬਾਬਾ, ਜਲਦੀ ਜਲਦੀ।
ਹੂੰ।
ਇਹ ਲੱਗ ਗਿਆ ਹੀ ਪਤਾ ਤੁਹਾਨੂੰ ਬਿਮਾਰ ਹੋ ਗਏ ਸੀ ਜ਼ਿਆਦਾ।
ਲਓ ਜੀ, ਬਾਬਾ ਜੀ ਨੂੰ ਮਿਲਣ ਆਏ ਆ ਭਰਾ,
ਹਾਂ, ਮੈਂ ਕਈ ਵਾਰ ਲੰਘਿਆ ਜਾਂਦਾ ਤੈਨੂੰ, ਮੈਂ ਦੇਖ ਕੇ ਗਿਆ ਤੂੰ ਕਈ ਵਾਰ ਅੱਗੇ ਦੇਖੇ ਨਹੀਂ ਹੈਗੇ ਕਈ
ਮੈਂ ਦਿੱਲੀ ਦਾ ਸੀ, ਅਟੈਕ
ਫੈਨ ਬਾਬਾ ਜੀ
ਬਾਬਾ ਬਾਈ।
ਆ ਗਿਆ ਜੀ।
ਦੇ ਸਪੈਸ਼ਲ।
ਠੀਕ ਹੈ। ਅੱਧਾ ਇੱਥੇ ਹੁੰਦਾ ਆਪਣਾ ਕਈ।
ਹਾਂ,
ਹਾਂ, ਪੱਕਾ ਇੱਥੇ ਹੀ ਹੁੰਦਾ ਵਾ।
ਬਾਬਾ ਜੀ ਨੂੰ ਆਏ ਅੱਡੇ ਤੇ ਮਿਲਣ ਪਹਿਲੇ ਦਿਨ।
ਦਿੱਲੀ ਗਿਆ ਸੀ ਗੱਡੀ ਲੈਣ, ਉੱਥੇ ਕਰੈਂਕ ਭੰਨ ਗਏ, ਠੀਕ ਆ, ਮਸਾਂ ਇੰਜਣ ਸੈੱਟ ਕਰਾ ਕੇ ਲਿਆਂਦਾ।
ਕਹਿੰਦੇ ਇੰਤਜ਼ਾਰ ਸੀਗਾ ਸਾਨੂੰ ਤਾਂ ਕਿੱਦੇ ਬਾਬਾ ਆਉਣ ਲੱਗੇ, ਕਿੱਦੇ ਅਸੀਂ ਭਰਾ ਨੂੰ ਮਿਲੀਏ।
ਮਗਰ ਗਏ ਇਧਰੋਂ ਮਿਸਤਰੀ ਗਏ, ਫਿਰ ਤੈਨੂੰ ਪਤਾ ਵੀਹ ਵਾਰ ਗੱਡੀ ਆ ਵੱਡੀ, ਫਿਰ ਮਸਾਂ ਬਿਲਕੁਲ ਫੇਰ ਕਰੀ ਉਹਨਾਂ ਨੇ।
ਠੀਕ ਆ,
ਫਿਰ ਧੁੰਦ ਦਾ ਟਾਈਮ ਆ, ਮਸਾਂ ਲਿਆਂਦੀ, ਨਵੇਂ ਪੁਲ ਤੇ ਸੁੱਟ ਕੇ ਲਿਆਇਆ।
ਆਏ ਆ ਬਾਬਾ ਜੀ ਨੂੰ ਮਿਲਣ।
ਠੀਕ ਹੈ।
ਅੱਜ ਫਿਰ ਕਿਹਦੇ ਬੰਨਿਆ ਸਰੀਰ?
ਹੈਂ?
ਅੱਜ ਸਰੀਰ ਕਿਹਦੇ ਨਾਲ ਬੰਨਿਆ?
ਆਪਣੇ ਕੋਲ ਤਾਂ ਹੁੰਦਾ ਹੈ।
ਕਿਤੇ।
ਅਸੀਂ ਦੇਖ ਲਿਆ ਕੁਦਰਤੀ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਬਾ ਚੱਲਿਆ ਲੱਗਦਾ, ਮੈਂ ਕਿਹਾ ਰੋਕ ਗੱਡੀ ਨੂੰ, ਮੈਂ ਕਿਹਾ ਮਿਲੀਏ
ਡਾਕਟਰ ਮੈਂ
ਹਾਂ, ਚਲੋ।
ਬਾਬਾ।
ਅਸੀਂ ਕੱਲ ਪਹਿਲੇ ਦਿਨ ਹੀ ਲੰਗਰ ਲਾਇਆ ਸੀ ਉੱਥੇ, ਅੱਜ ਵੀ।
ਠੀਕ ਹੈ ਜੀ।
ਹਾਂਜੀ,
ਹੋਰ ਜੀ ਕਿਵੇਂ ਆ?
ਵਧੀਆ ਜੀ ਜਮਾ। ਅੱਜ ਤਾਂ ਪਹਿਲਾ ਦਿਨ ਸੀਗਾ ਤੇ ਕੋਈ ਬਾਹਲੇ ਗਾਹਕ ਵੀ ਨਹੀਂ ਆਏ ਤੇ ਫਿਰ ਵੀ ਥੱਕ ਜੇ ਗਏ ਜੀ, ਹਨਾ?
ਹਾਂ, ਅੱਜ ਪਹਿਲਾ ਦਿਨ ਸੀਗਾ। ਸਾਰੇ ਭਰਾ ਜੀ ਉੱਥੇ ਆਇਆ ਕਰੋ ਬਿਜਲੀ ਘਰ ਦੇ ਸਾਹਮਣੇ ਸਿੰਘਾਂ ਵਾਲੇ, ਹਨਾ, ਤੇ ਜਾਣ ਲੱਗ ਗਏ ਅਸੀਂ।
ਹਾਂ। ਹੂੰ ਹੂੰ ਬਿਲਕੁਲ ਜੀ। ਹਾਂ, ਰੌਣਕ ਲਾਇਆ ਕਰੋ ਜੀ ਸਾਡੇ ਕੋਲੇ ਆ ਕੇ।
ਜ਼ਰੂਰ ਰੌਣਕ ਲਾਇਆ ਕਰੋ।
ਹੂੰ ਹੂੰ
ਸਵੇਰੇ ਫੇਰ ਮਿਲਾਂਗੇ ਜੀ। ਜਿਹੜਾ ਭਰਾ ਕੋਈ ਮੋਗਾ ਕੋਟਕਪੂਰਾ ਰੋਡ ਤੇ ਹੁੰਦਾ ਤੇ ਉਹ ਜ਼ਰੂਰ ਆਇਆ ਕਰੋ, ਬਿਜਲੀ ਘਰ ਦੇ ਸਾਹਮਣੇ, ਕਲੋਨੀ ਦੇ ਜਮਾਂ ਸਾਹਮਣੇ ਆ ਗੇਟ ਦੇ।
ਹੂੰ ਹਾਂਜੀ। ਹਾਂ, ਉਹੀ ਪੁਰਾਣਾ ਅੱਡਾ ਆਪਣਾ, ਹਨਾ?
ਤੇ ਆਜੋ ਮਿਲਦੇ ਆ।
ਹਾਂਜੀ।
ਅੱਜ ਉੱਥੇ ਲਾ ਕੇ ਆਏ ਆ।
ਹਾਂਜੀ, ਕੱਲ੍ਹ ਨੂੰ ਵੀ ਚੱਲਾਂਗੇ ਨਾ।
ਹੂੰ।
ਬਿਲਕੁਲ ਜੀ।
ਉਹ ਆਪਣੇ ਆਪ ਦਾ ਜੱਦੀ ਘਰ ਹੈ।
ਹਾਂ, ਬਿਲਕੁਲ ਜੀ।
ਹਾਂ, ਹੁਣ ਜੱਦੀ ਘਰ ਹੈ।
ਹਾਂ। ਹਾਂ, ਜੱਦੀ ਘਰ ਹੈ ਹੁਣ।
ਆਏ ਨਾ ਕਹ ਠਾ ਨਾ ਦੇ ਲੋ ਆਪਾਂ ਨੂੰ,
ਸਹੀ ਗੱਲ, ਹੁਣ ਆਏ ਨਾ ਆਏ ਨਾ ਕਹਿਣਗੇ ਵੀ ਕਿਤੇ ਕਬਜ਼ਾ ਕਰਨ ਲੱਗ ਗਏ ਬਈ ਇਹ ਤਾਂ, ਹੈਂ, ਵੀ ਬਾਬਾ ਵੀਡੀਓ 'ਚ ਬੋਲੀ ਜਾਂਦਾ ਸੀ ਵੀ ਜੱਦੀ ਘਰ ਆਪਣਾ।
ਘਰ ਬਣਾਉਣ ਲੱਗ ਗਏ ਤਾਂ ਸਹੀ ਗੱਲ ਹੈ। ਹੂੰ। ਭਗਵੰਤ ਮਾਨ ਨੂੰ ਕਹਿੰਦਾ ਚੋਰੀ ਮੈਂ ਨਹੀਂ ਕੀਤੀ, ਮੇਰਾ ਤਾਂ ਨਾਂ ਲੱਗਦਾ। ਪੁੱਤ ਕਹਿੰਦਾ ਪਹਿਲਾਂ ਬਹੁਤ ਕੀਤੀਆਂ ਤਾਂ ਲੱਗਦਾ।
ਹੂੰ।
ਉਹ ਤੇ ਕਹਿਣਾ ਉਹ ਆਪਣਾ ਤਾਂ ਪਿਛਲਾ ਰਿਕਾਰਡ ਮਾੜਾ ਨਾ।
ਹਾਂ।
ਹੂੰ।
ਚਲੋ ਠੀਕ ਹੈ ਜੀ।
ਪਰ ਉਹ ਸਮਾਂ ਹੋਰ ਸੀ, ਹੁਣ ਸਮਾਂ ਹੋਰ ਹੈ।
ਹੂੰ
ਹੁਣ ਤਾਂ ਯਾਰ ਬੁੱਲਿਆ ਕੀ ਨਜ਼ਾਰੇ ਤੇਰੇ ਹੈਂ।
ਹੂੰ ਹੂੰ ਸਹੀ ਗੱਲ ਆ ਜੀ।
ਠੀਕ ਹੈ ਜੀ, ਸ਼ੇਅਰ ਕਰਿਆ ਕਰੋ ਦੱਬ ਕੇ ਮੇਰੇ ਭਰਾ।
ਹਾਂ। ਹਾਂਜੀ।
ਆ ਰੌਣਕਾਂ ਮਿਲਣ ਆਏ ਭਰਾ ਦੇਖੋ ਕਿੰਨੇ, ਹਨਾ, ਮੇਲਾ ਗੇਲਾ ਹੋ ਜਾਂਦਾ, ਮਨ ਕਿਤੇ ਦਾ ਕਿਤੇ ਜਾਂਦਾ ਯਾਰ।
ਹਾਂ, ਸਹੀ ਗੱਲ ਹੈ। ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਫੇਰ ਵੀ ਕੋਈ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫੀ ਚਾਹੁੰਦੇ ਆ ਜੀ।
ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।